ਇਹ ਲੋਡ ਕਰਨਾਇਲ ਜੀ ਇਹ ੜੀ ਜਗਾ ਤੋਂ ਤੁਸੀਂ ਪਿੰਡ ਦਾ ਨਾਮ ਪਹਿਲਾਂ ਦੱਸਿਓ ਪਿੰਡ ਕਿਹਦਾ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਪ੍ਰੋਬਲਮ ਮੈਨੂੰ ਸੀ ਉਹ ਗੋਡੇ ਦਾ ਮੇਰੇ ਜ਼ੋਸਤੇ ਦੇਸਾ ਜਾਨੀ ਥੋੜੀਆਂ ਸੀ ਗੋਡੇਆਂ ਦੇ ਸੌਲੀਆਂ ਦੋਨੇ ਗੋਡੇਆਂ ਦੇ ਸੌਲੀਆਂ ਸੀ ਹਾਂ ਇੱਕ ਚ ਛੋਟੀ ਜੀ ਸੀ ਠੀਕ ਹੈ ਇੱਕ ਕਿਸਮ ਬੜੀ ਸੀ ਠੀਕ ਹੈ ਜੀ ਤੇ ਹੋਰ ਕੀ ਪ੍ਰੋਬਲਮ ਸੀ ਤੁਹਾਨੂੰ ਹੋਰ ਮੈਨੂੰ ਪ੍ਰੋਬਲਮ ਸੀ ਆ ਜਾਨ ਕੇ ਸਤ ਸਭੇ ਪੜਨਾ ਪੁੱਲੇ ਚ ਉਧਾਰ ਰੋਤਾ ਹੈ ਹਾ ਕਰਨੇ ਚੋਕਣਾ ਤੇ ਹਾ ਉਹਨਾਂ ਮੜਾ ਮੁਟਾਈ ਦਾ ਜਾਣੇ ਕਿ ਤੇਲ ਨੂੰ ਲਾ ਕੇ ਮੜ ਜਾਏਗਾ ਇਹ ਕਿੰਨੀ ਕੁ ਪ੍ਰੋਬਲਮ ਸੀ ਤੁਹਾਡੀ ਜਿਹੜੀ ਦਾਦਾ ਵਾਲੀ ਸੀ ਦਾਦਾ ਵਾਲੀ ਥੋੜਾ ਜਿਹਾ ਹੋਈ ਆ ਇਹ ਇਹ ਪ੍ਰੋਬਲਮ ਕਿੰਨੀ ਅਗਲੀ ਕਿੰਨੀ ਹੁੰਦੀ ਚੋਕ ਨਹੀਂ ਬਿਲਕੁਲ ਕਾਫੀ ਹੁੰਦੀ ਮੈਂ ਕਹਿੰਦਾ ਹੀ ਕਿ ਫਸਾਦੀ ਕੀ ਹੋ ਜਾਣਾ ਹੈ ਜਸ ਫੈਲਾਇਆ ਕੋਈ ਨਾ ਬਣ ਜੇ ਜਸ ਕੋਈ ਜਣਾ ਕੁਝ ਬਣ ਜਾਏ ਠੀਕ ਹੈ ਉਦੋਂ ਬਾਅਦ ਤੇ ਕੋਸ਼ੋ ਇੱਕ ਜਿਵੇਂ ਤੁਹਾਨੂੰ ਕਬਜ ਦੀ ਪ੍ਰੋਬਲਮ ਸੀ ਹਾਂ ਕਬਜ ਵੀ ਜਾਨੀ ਰਹਿੰਦੀ ਸੀ ਮੈਂ ਮੈਡੀਕਲ ਤੋਂ ਦਵਾਈ ਦੂਈ ਲਿਆ ਕੇ ਖਾ ਕੇ ਤਾਂ ਹੋ ਜਾਣਾ ਕਬਜ ਕੋਈ ਨਾ ਕੋਈ ਦਵਾਈ ਲੈਣੀ ਪਈ ਜਿਹੜੀ ਸਟੱਪ ਠੀਕ ਹੈ ਤੁਹਾਡੀ ਏਜ ਕਿੰਨੀ ਆਪਦੀ ਉਮਰ ਕਿੰਨੀ ਆ ਜੋ ਉਮਰ ਮੇਰੀ 99 ਸਾਲ ਦੀ ਆ 99 ਸਾਲ ਦੀ ਮਰਾਦਾ ਠੀਕ ਹੁਣ ਜਿਵੇਂ ਆਪਣੇ ਤੁਸੀਂ ਪੰਜ ਉਸ ਵਾਰਤੇ ਬਡੀ ਸਰਵਸ ਵਾਰਤੇ ਆ ਇਹਦੇ ਨਾਲ ਤੁਹਾਨੂੰ ਕੀ ਰਿਜ਼ਲਟ ਆਇਆ ਜਿਹੜੀਆਂ ਰਸੌਣੀਆਂ ਗੁੱਡੇ ਦੀਆਂ ਇਹਨਾਂ ਦਾ ਕੋਈ ਫਰਕ ਪਿਆ ਇੰਝ ਨਾਲ ਹਾਂ ਇਹਦੇ ਨਾਲ ਜਾਣੀ ਕਿ ਬਿਲਕੁਲ ਨਹੀਂ ਖਤਮ ਹੋਵੇ ਰਸੌਣੀਆਂ ਬਿਲਕੁਲ ਹੀ ਖਤਮ ਹੋ ਗਿਆ ਦੋਨੇ ਗੁੱਡੇ ਖਤਮ ਹੋ ਗਈਆਂ ਜਾਣੀ ਜਿਹੜੇ ਤੁਹਾਨੂੰ ਦਰਦ ਦੀ ਪ੍ਰੋਬਲਮ ਸੀ ਉਹ ਵੀ ਖਤਮ ਹੋ ਗਈ ਦਰਦ ਤੁਹਾਡੇ ਹੋਰ ਦਦਾ ਨਹੀਂ ਨਹੀਂ ਕਮਜੀ ਤੁਹਾਡੀ ਹਾਂ ਕਮਜ ਜਾਣ ਵੀ ਕਿਸੇ ਮਾੜੀ ਮੋਟੀ ਜੇ ਕੋਈ ਖਾਣ ਪੀਣ ਦੇ ਨਾਲ ਹੋਈ ਆ ਤੇ ਦੂਏ ਲੱਥੀ ਵੇਬੀ ਕਬਜ ਦੀ ਪ੍ਰੋਬਲਮ ਥੋੜੀ ਪਹਿਲਾਂ ਦਵਾਈ ਲੈ ਕੇ ਹੋਣੀ ਸੀ ਤੁਹਾਨੂੰ ਠੀਕ ਹੈ ਹਾਂ ਠੀਕ ਹੈ ਹੁਣ ਇਹ ਟੋਪ ਆ ਗਈ ਜੀ ਇਹ ਇਹ ਜਿਸ ਵਕਤ ਮੈਂ ਜੂਸ ਇਹ ਸ਼ੁਰੂ ਕੀਤਾ ਤੇ ਉਦੋਂ ਤੋਂ ਹੀ ਜਾਣੀ ਕਿ ਮੇਰਾ ਬਿਲਕੁਲ ਕਬਜ ਦਾ ਖਤਮ ਹੋ ਗਿਆ ਕਬਜੀ ਹੋਗਾ ਤਾਂ ਵਰ ਕਬਜ ਨਹੀਂ ਰਹੇ ਕਬਜ ਹੋਣ ਤੋਂ ਪੀਤੇ ਨੂੰ 4-5 ਮਹੀਨੇ ਹੋ ਗਏ ਤੇ ਜੇ ਰੱਖਿਆ ਹਾਂ 4-5 ਮਹੀਨੇ ਤੇ ਉਸ ਤੋਂ ਬਾਅਦ ਕੋਈ ਪ੍ਰੋਬਲਮ ਨਹੀਂ ਆਈ ਕਬਜ ਦੀ ਜੀ ਜਿਵੇਂ ਅੱਜ ਪਰਿਵਾਰਾਂ ਦੇ ਰਸੋਲੀ ਵਗੈਰਾ ਹੁੰਦੀ ਆ ਜਿਵੇਂ ਤੁਹਾਡੇ ਵੀ ਇਸ ਲਈ ਡਾਕਟਰ ਦੀ ਸਲਾਹ ਲਈ ਸੀ ਕੀ ਕਹਿ ਰਹੇ ਸੀ ਡਾਕਟਰ ਜੀ ਡਾਕਟਰ ਕਹਿੰਦੇ ਵੀ ਪ੍ਰੈਸ਼ਰ ਹੋ ਰਿਹਾ ਪ੍ਰੈਸ਼ਰ ਨਾਲ ਹੀ ਕੱਢੋ ਹਾਂ ਪ੍ਰੈਸ਼ਰ ਦੇ ਨਾਲ ਰਸੋਲੀਆਂ ਕੱਢ ਦੇਣਾ ਤੇ ਸੋਲੀਆਂ ਕੱਢ ਦੇਗੇ ਹਾਂ ਮੈਂ ਕਿਹਾ ਡਾਕਟਰ ਸਾਹਿਬ ਮੈਂ ਖਰਚਾ ਕਿੰਨਾ ਕਰ ਜੂਗਾ ਕਹਿੰਦਾ ਕੋਈ 10000 ਰੁਪਿਆ ਹੈ 15000 ਕਲੀਆਂ ਸੋਲੀਆਂ ਬੈਠਣ ਘਟਣ ਦੇਖਣ ਦਾ ਠੀਕ ਹੈ ਤੇ ਮੈਂ ਕਿਹਾ ਕੋਈ ਨਹੀਂ ਥੋੜਾ ਜਿਆਦਾ ਟਾਈਮ ਰੰਗਲ ਜੀ ਜਦੋਂ ਮੈਂ ਕਟਾ ਹਾਂ ਅੱਜ ਲੋਕਾਂ ਨੇ ਪ੍ਰੋਬਲਮਾਂ ਹੈਗੀਆਂ ਹੋਰ ਵੀ ਉਹ ਆਪੀ ਪਰਵਾਰਾਂ ਦੀਆਂ ਚੀਜ਼ਾਂ ਹੈਗੀਆਂ ਸੌੜੀਆਂ ਕਿਸੇ ਦੇ ਕਿਤੇ ਬਣ ਜਾਂਦੀ ਹੈ ਕਦੀ ਕਿਤੇ ਬਣ ਜਾਂਦੀ ਹੈ ਉਹਨਾਂ ਬਿਕਾਰ ਨੂੰ ਤੁਸੀਂ ਕੀ ਸਲਾਹ ਦਿਨਾ ਕਿ ਤੁਹਾਡਾ ਪਰਸ ਨਾ ਖਿਦਰੀ ਇਸ ਕੀ ਕੈਨੇਡਾ ਵੀ ਉਹਨਾਂ ਨੂੰ ਇਹ ਬਰਤ ਲੈਣਾ ਨਹੀਂ ਹਾਂ ਇਹ ਯੂਥ ਪਰਸ ਰਹਿਣਾ ਚਾਹੀਦਾ ਵੀ ਸੌੜੀਆਂ ਨਿਕਲ ਜਾਣ ਨੇ ਪਰ ਸੌੜੀਆਂ ਦੀ ਕਈ ਯਾਨੀ ਕਿ ਹੋਰ ਵੀ ਜਿਹੜੀਆਂ ਮਾਰੀਆਂ ਹੁੰਦੀਆਂ ਜੀ ਹੈਗੀਆਂ ਉਹ ਵੀ ਠੀਕ ਹੋ ਜਾਂਦਾ ਬੰਦਾ OK ਥੈਂਕ ਯੂ ਬਹੁਤ ਬਹੁਤ ਧੰਨਵਾਦ